ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਸਵਾਗਤ ਹੈ ਜੀ ਤੁਹਾਡਾ ਇੱਕ ਵਾਰੀ ਫੇਰ ਸਾਡੇ YouTube channel ਤੇ। ਤੇ ਅੱਜ ਸੰਡੇ ਹੈ ਜੀ, ਤੇ ਅੱਜ ਮਿਸਿਸ ਦੇ ਭਤੀਜੇ ਦਾ, ਮਤਲਬ ਰਿਹਾਨ ਦਾ birthday ਆ, ਤੇ ਅਸੀਂ ਚੱਲੇ ਆ ਸੁਨਾਮ। ਚਲੋ ਤੁਸੀਂ ਵੀ ਚੱਲੋ ਸਾਡੇ ਨਾਲ ਸੁਨਾਮ ਤੇ ਤੁਹਾਨੂੰ birthday ਸੈਲੀਬ੍ਰੇਟ ਕਰਾਈਏ।
ਹਾਂਜੀ, ਅਸੀਂ ਚੱਲੇ ਸੀ ਸੁਨਾਮ ਜੀ ਤੇ ਬਸ ਤਕਰੀਬਨ ਸਾਰੇ ਤਿਆਰ ਹੋ ਹੀ ਗਏ ਸੀ। ਪ੍ਰੀਤ ਗੱਡੀ ਬਾਹਰ ਕੱਢ ਰਹੀ ਸੀ ਤੇ ਮੈਂ ਲੋਕ ਵਗੈਰਾ ਆਪਣਾ ਲਾ ਰਹੀ ਸੀ ਤੇ ਚੈੱਕ ਕਰ ਰਹੀ ਸੀ ਚੰਗੀ ਤਰ੍ਹਾਂ, ਕਿਉਂਕਿ ਸਾਨੂੰ ਆਉਂਦਿਆਂ ਨੂੰ ਕਾਫੀ ਟਾਈਮ ਹੋ ਜਾਣਾ ਸੀ ਫਿਰ, ਕਿਉਂਕਿ ਦੂਰ ਦਾ ਸਫ਼ਰ ਹੈ, ਹੈ ਨਾ ਜੀ, ਘੱਟੋ ਘੱਟ ਡੇਢ ਘੰਟਾ ਤਾਂ ਲੱਗ ਹੀ ਜਾਂਦਾ ਸੁਨਾਮ ਪਹੁੰਚਦੇ ਪਹੁੰਚਦੇ। ਤੇ ਲਓ ਜੀ, ਪ੍ਰੀਤ ਗੱਡੀ ਬਾਹਰ ਕੱਢ ਰਹੇ ਨੇ ਤੇ ਅਸੀਂ ਜਾ ਰਹੇ ਹਾਂਗੇ ਸੁਨਾਮ, ਤੇ ਤੁਹਾਨੂੰ ਜਾਂਦੇ ਜਾਂਦੇ ਜੋ ਵੀ ਰਸਤੇ ਦੇ ਵਿੱਚ ਆਪਣਾ ਵਿਊ ਹੋਊਗਾ ਉਹ ਸਾਰੇ ਤੁਹਾਨੂੰ ਦਿਖਾਉਂਦੇ ਜਾਵਾਂਗੇ ਜੀ। ਹਾਂਜੀ, ਆਹ ਦੇਖੋ ਜੀ, ਇਹ ਉਹ ਨਦੀ, ਕਿਹੜੀ ਨਦੀ ਹੈ ਇਹ ਭਲਾ?
ਇਹ ਪਟਿਆਲੇ ਵਾਲੀ ਵੱਡੀ ਨਦੀ ਹੈ ਜੀ, ਪਟਿਆਲਵੀ ਰਾਊ ਕਹਿੰਦੇ ਆ ਇਹਨੂੰ।
ਹਾਂ, ਜਿਹਦੇ ਵਿੱਚ ਪਾਣੀ ਆ ਜਾਂਦਾ ਹਨਾ। ਪਿਛਲੇ ਵਾਰੀ ਬਹੁਤ ਜ਼ਿਆਦਾ ਇਹਦੇ ਵਿੱਚ ਪਾਣੀ ਆਇਆ ਸੀ ਤੇ ਇਸ ਵਾਰੀ ਤਾਂ ਚਲੋ ਹੈ ਹੀ ਨਹੀਂ ਕੁਝ ਵੀ।
ਬਾਰਿਸ਼ ਨਹੀਂ ਹੈਗੀ ਪਰ ਅਲਰਟ ਜ਼ਰੂਰ ਹੈ ਜੀ।
ਹਾਂ। ਹਮ, ਉਹ ਜਿਹੜੇ ਉਧਰ ਸਾਰੀ ਕਲੋਨੀ ਹੈ ਨਾ, ਉਹ ਸਾਰੀ ਪਾਣੀ ਨਾਲ ਡੁੱਬ ਗਈ ਸੀ ਪਿਛਲੀ ਵਾਰ ਤਾਂ ਹਨਾ। ਤੇ ਇਸ ਵਾਰੀ ਲੋਕਾਂ ਨੇ ਪਹਿਲੇ ਹੀ ਛੱਤਾਂ ਦੇ ਉੱਪਰ ਨਾ ਆਪਣਾ ਸਮਾਨ ਚੜਾ ਕੇ ਰੱਖ ਰੱਖਿਆ ਗਾ। ਉਹ ਦੇਖੋ, ਇੱਥੇ ਤਾਂ ਮਿੱਟੀ ਵੀ ਪਾਤੀ ਹਨਾ।
ਇਹ ਕਾਲੋਨੀ ਕੱਟ ਰਹੀ ਹੈ ਜਾਂ ਫਿਰ ਕੋਈ ਕਮਰਸ਼ੀਅਲ ਜਗ੍ਹਾ।
ਹਮ ਆਹ ਦੇਖੋ ਜੀ, ਪਾਣੀ ਇੰਨਾ ਹੈ ਨੀ ਗਾ ਵੈਸੇ, ਕਹਿੰਦੇ ਸੀ ਪਾਣੀ ਆਊਗਾ, ਇਸ ਵਾਰ ਵੀ ਵੈਸੇ ਕਹਿ ਰਹੇ ਨੇ ਵੀ ਪਾਣੀ ਆਊਗਾ, ਪਰ ਚਲੋ।
ਆ ਹਾਲ ਦੀ ਘੜੀ ਇੱਥੇ ਸੇਫ ਹੈ।
ਹਮ
ਨਾਲ ਦੀ ਚੁੰਨੀ ਮੇਰੀ ਰੰਗ ਦੇ ਲਲਾਰੀਆਂ, ਯਾਰ ਦੀ ਗੱਡੀ ਦੇ ਨਾਲ ਦੀ, ਚੁੰਨੀ ਮੇਰੀ ਰੰਗ ਦੇ ਲਲਾਰੀਆਂ।
ਆ ਅਸੀਂ ਪਹੁੰਚ ਗਏ ਜੀ ਭਵਾਨੀਗੜ੍ਹ।
ਭਵਾਨੀਗੜ੍ਹ ਪਹੁੰਚ ਗਏ।
ਭਵਾਨੀਗੜ੍ਹ ਪਹੁੰਚ ਗਏ ਤੇ ਬੱਦਲ ਹੋ ਰਿਹਾ ਪੂਰਾ, ਉਂਝ ਧੁੱਪ ਵੀ ਆ, ਉਹ ਅੱਗੇ ਸਾਹਮਣੇ ਬੱਦਲ ਦਿਖ ਰਿਹਾ। ਚੌਦਾਂ ਜੁਲਾਈ ਨੂੰ ਨਾ ਵੈਸੇ ਹਰ ਵਾਰੀ ਮੀਂਹ ਪੈਂਦਾ ਹੁੰਦਾ ਹਨਾ, ਹਰ ਵਾਰੀ।
ਹੂੰ ਹਰ ਸਾਲ।
ਉਹਦਾ ਬਰਥ ਵੀ ਮੀਂਹ 'ਚ ਹੀ ਹੋਇਆ।
ਹਾਂ, ਮੈਨੂੰ ਯਾਦ ਆ ਮੈਂ ਮੀਂਹ ਚ ਆਇਆ ਸੀ ਪਟਿਆਲੇ ਤੋਂ ਸੁਨਾਮ, ਮੀਂਹ ਚ ਗਿਆ।
ਹਾਂ, ਹੋ ਰਿਹਾ ਬੱਦਲ ਜਿਹਾ।
ਇਹ ਤੁਸੀਂ ਦੇਖ ਸਕਦੇ ਹੋ ਉੱਤੇ ਇਹ ਫਲਾਈਓਵਰ ਹੈ, ਇਹ ਫਲਾਈਓਵਰ ਹੈਗਾ ਜੀ ਐਕਸਪ੍ਰੈਸ ਵੇ ਦਾ।
ਇਹ ਐਕਸਪ੍ਰੈਸ ਵੇ ਬਣ ਰਿਹਾ, ਬਹੁਤ ਤਗੜਾ ਰੋਡ ਬਣੂਗਾ ਇਹ, ਤੇ ਇਹ ਅੱਗੇ ਤੋਂ ਅੱਗੇ ਇੰਡੀਆ ਨੂੰ ਸਿਲਕ ਰੋਡ ਨਾਲ ਕਨੈਕਟ ਕਰੂਗਾ। ਕਹਿੰਦੇ ਤਾਂ ਅਜੇ ਤੱਕ ਐਂ ਨੇ ਵੀ ਇਹ ਸਿਲਕ ਰੋਡ ਨਾਲ ਕਨੈਕਟ ਕਰੂਗਾ ਇੰਡੀਆ ਨੂੰ, ਜਿਹਦੇ ਨਾਲ ਵਪਾਰਕ ਬਾਈ ਰੋਡ ਟ੍ਰੇਡਿੰਗ ਬਹੁਤ ਜ਼ਿਆਦਾ ਸੌਖੀ ਹੋ ਜਾਊਗੀ। ਬਹੁਤ ਸ਼ਾਨਦਾਰ ਰੋਡ ਬਣ ਰਿਹਾ ਹੈ,
ਹੂੰ, ਬਹੁਤ ਵਧੀਆ ਦੇਖ।
ਐਕਸਪ੍ਰੈਸ ਵੇ ਆ। ਤਕਰੀਬਨ ਮੇਰੇ ਹਿਸਾਬ ਨਾਲ ਵੀਹ ਫੁੱਟ ਉੱਚਾ ਹੈਗਾ, ਵੀਹ ਪੱਚੀ ਫੁੱਟ ਜ਼ਮੀਨ ਨਾਲੋਂ। ਉੱਡਦੀਆਂ ਹੀ ਜਾਇਆ ਕਰਨੀਆਂ ਗੱਡੀਆਂ, ਉੱਡਦੀਆਂ ਹੀ।
ਜਾ।
ਹਾਂਜੀ, ਅਸੀਂ ਪਹੁੰਚ ਗਏ ਸੁਨਾਮ ਜੀ, ਤੇ ਤਿਆਰੀ ਹੋਈ ਪਈ ਹੈ ਆਲਰੇਡੀ, ਤੇ ਪਹੁੰਚਿਆ ਹੋ ਗਏ ਥੋੜਾ ਟਾਈਮ, ਅਸੀਂ ਲੰਚ ਵਗੈਰਾ ਕਰ ਚੁੱਕੇ ਹਾਂ।
ਸਾਨੂੰ ਲੱਗੀ ਹੋਈ ਸੀ ਭੁੱਖ ਬਹੁਤ ਜ਼ਿਆਦਾ, ਕਿਉਂਕਿ ਘਰੋਂ ਕੁਝ ਖਾ ਕੇ ਨਹੀਂ ਸੀ ਆਏ ਅਸੀਂ।
ਤੇ
ਬਸ ਹੁਣ ਉਹ ਕੇਕ ਲੈਣ ਗਏ ਨੇ, ਉਦੋਂ ਬਾਅਦ ਸੈਲੀਬ੍ਰੇਟ ਕਰਦੇ ਆ ਰਿਹਾਨ ਦਾ birthday.
ਚਲੋ ਕੇਕ ਲਾਏਂਗੇ, ਚਲੋ।
ਤੁਹਾਨੂੰ ਮਿਲਾਨੇ ਆ ਰਿਹਾਨ ਨਾਲ ਵੀ, ਹਜੇ ਉਹ ਚੇਂਜ ਕਰ ਰਿਹਾ, ਹਜੇ ਹਜੇ birthday ਬੁਆਏ ਤਿਆਰ ਹੋ ਰਿਹਾ, ਤੁਹਾਨੂੰ ਮਿਲਵਾਨੇ ਆ ਥੋੜੀ ਦੇਰ ਤੱਕ, ਠੀਕ ਹੈ ਜੀ?
ਹਾਂ, ਲਓ ਜੀ, ਕੇਕ ਆ ਗਿਆ ਸਾਨੂੰ ਦਾ, ਪਰ ਹੁਣ ਸਾਨੂੰ ਕਨਫਿਊਜ਼ਨ ਹੋ ਰਹੀ ਆ ਵੀ ਕੇਕ birthday ਹੈ ਕਿਹਦਾ।
ਓਕੇ, ਬਾਏ।
ਜਿੱਦ ਦੋਵੇਂ ਕਰ ਰਹੇ ਆ।
ਰੰਗ ਮੇਰਾ
birthday ਕਿਹਦਾ?
ਮੇਰਾ ਮੇਰਾ ਮੇਰਾ
ਕਿਹਦਾ
ਬੋਲ ਕੇ ਕਹੋ।
ਦੋਨੋਂ ਦਾ, ਦੋਨੋਂ ਦਾ,
ਦੱਸੋ ਕਿਹਦਾ ਹੈਪੀ birthday ਕਿਹਦਾ?
ਦੋਨੋਂ ਦਾ।
ਦੋਨੋਂ ਦਾ। ਚਲੋ ਸਹਿਮਤੀ ਹੋ ਗਈ ਜੀ, ਹੁਣ ਅਸੀਂ ਕੇਕ ਕੱਟਣ ਯੋਗ ਹੋ ਗਏ।
ਚਲੋ ਕੇਕ ਕੱਟੀਏ।
ਕੇਕ ਕੱਟੀ, ਇਹ ਹੈ ਜੀ birthday ਬੁਆਏ।
ਕੈਮਰਾ ਦੇਖ ਕੇ ਉਹ ਆਇਆ ਹੋਇਆ ਵਿਆਹ ਚੱਲ ਪਿਆ।
ਨਹੀਂ, ਮੁੰਡੇ ਐਵੇਂ ਖਾਂ, ਮੁੰਡੇ ਆਈ ਖਾਂਦੇ ਹੁੰਦੇ।
ਚਲੋ ਜੀ, ਲਾਓ ਲਾਓ ਕੈਂਡਲ ਲਾਓ।
Happy birthday to you.
side ਤੇ ਲਾਵਾਂ?
ਹਾਂ ਹਾਂ,
ਨਹੀਂ, ਗੱਲ ਨਹੀਂ ਬਣਦੀ।
ਸਿੱਧੇ ਲਾ ਦੋ ਫਿਰ। ਹੂੰ, ਬਸ ਠੀਕ ਹੈ,
ਚਲੋ।
ਲਿਆਓ ਜੀ।
ਖੜ ਜੋ, ਆ ਜਾਣ ਦੋ।
ਪਿੱਛੇ ਨੂੰ ਆ ਜਾਓ, ਪਿੱਛੇ ਨੂੰ। ਇੱਕ ਇੱਕ ਦਾ ਪਿੱਛੋਂ।
ਬੱਚੇ ਡਰ ਗਏ ਜੀ ਸਾਡੇ। ਹਾਂਜੀ, ਲੋ ਜੀ, ਰਿਹਾਨ ਹੈ ਇੱਥੇ ਆਪਣੇ ਮੰਮਾ ਡੈਡ ਨਾਲ birthday ਕੇਕ ਕੱਟ ਰਿਹਾ ਹੈਗਾ। ਇਹ ਮੇਰੇ ਬ੍ਰਦਰ ਤੇ ਮੇਰੇ ਭਰਜਾਈ ਨੇ ਜੀ, ਤੇ ਇਹ ਥੋੜਾ ਜਿਹਾ ਕੈਮਰੇ ਸਾਹਮਣੇ ਘੱਟ ਹੀ ਆਉਂਦੇ ਨੇ, ਤਾਂ ਕਰਕੇ ਇਹਨਾਂ ਦਾ ਸ਼ੂਟ ਬਹੁਤ ਹੀ ਘੱਟ ਹੈਗਾ। ਤੇ ਲੋ ਜੀ, ਏਕਨ ਲੈ ਕੇ ਆਇਆ ਸੀ ਸਪੈਸ਼ਲ birthday ਗਿਫਟ ਰਿਹਾਨ ਵਾਸਤੇ, ਪਿਆਨੋ, ਕਿਉਂਕਿ ਇਹ ਰਿਹਾਨ ਨੇ ਖੁਦ ਮੰਗਿਆ ਸੀ ਵੀ ਮੈਨੂੰ ਪਿਆਨੋ ਚਾਹੀਦਾ, ਕਿਉਂਕਿ ਜ਼ੈਨੂ ਕੋਲੇ ਹੈਗਾ ਸੀ, ਤਾਂ ਉਹਨੂੰ ਦੇਖ ਕੇ ਫਿਰ ਇਹ ਦੋਨਾਂ ਜਣਿਆਂ ਦੀ ਲੜਾਈ ਹੁੰਦੀ ਸੀ। ਉਹ ਕਹਿੰਦਾ ਸੀ ਮੈਂ ਲੈਣਾ, ਉਹ ਕਹਿੰਦਾ ਸੀ ਮੈਂ ਲੈਣਾ, ਤਾਂ ਕਰਕੇ ਫਿਰ ਇਹਨੂੰ ਪਿਆਨੋ ਹੀ birthday ਗਿਫਟ ਤੇ ਦੇਤਾ। ਤੇ ਇੱਥੇ ਦੋਨੋਂ ਬੱਚੇ ਕੇਕ ਵਗੈਰਾ ਖਵਾ ਰਹੇ ਨੇ ਰਿਹਾਨ ਨੂੰ, ਤੇ ਵਿੱਚ ਵਿੱਚ ਜ਼ੈਨੂ ਵੀ ਖਾ ਰਿਹਾ ਹੈਗਾ ਕੇਕ।
Yeah, yes.
Yummy.
Yay!
ਖਾ ਲਓ, ਚਲੋ ਜੀ, ਹੁਣ ਕਹਿ ਦੋ ਕਿ ਯੰਮੀ।
ਹੱਸੋ।
ਯੰਮੀ।
ਕਰ ਦੋ, ਕਰੋ।
ਯੰਮੀ।
ਯੰਮੀ।
ਯੰਮੀ। ਤੂੰ ਕਿਉਂ ਕਰਨਾ?
ਹਾਂਜੀ, birthday ਸੈਲੀਬ੍ਰੇਟ ਕਰਕੇ ਉਸ ਤੋਂ ਬਾਅਦ ਅਸੀਂ ਬੈਠੇ ਗੱਲਾਂ ਬਾਤਾਂ ਕਰ ਰਹੇ ਸੀ ਤੇ ਚਲੋ ਲੰਚ ਵੀ ਕਰ ਲਿਆ ਸੀ। ਉਸ ਤੋਂ ਬਾਅਦ ਰਹਿ ਗਈ ਸੀ ਸਵੀਟ ਡਿਸ਼ ਤੇ ਉਹ ਮੰਮੀ ਹੋਰਾਂ ਨੇ ਬਣਾਏ ਸੀ ਮਿੱਠੀਆਂ ਸੇਵੀਆਂ। ਅਸੀਂ ਸੇਵੀਆਂ ਦੀ ਵੇਟ ਕਰ ਰਹੇ ਸੀ ਤੇ ਇੱਕ ਇੰਸਟਾ ਤੇ ਵੀਡੀਓ ਆਈ ਸੀ ਜਿਹਦੇ ਵਿੱਚ ਮੈਨੇ ਟੀ ਪ੍ਰੈਂਕ ਕੀਤਾ ਸੀ, ਤਾਂ ਬ੍ਰਦਰ ਨੂੰ ਐਦਾਂ ਹੋਇਆ ਵੀ ਮੈਂ ਵੀ ਇਹਨਾਂ ਨਾਲ ਪ੍ਰੈਂਕ ਕਰਾਂ।
ਇਹ ਮੇਰੇ ਤੇ ਡੋਲਦੀਆਂ ਸਾਰੀਆਂ। ਇਹ ਮੁਖੜੇ ਦੇਖਣ ਵਾਲੇ ਨੇ।
Oh, very good.
ਆ ਗਈਆਂ ਜੀ ਸੇਵੀਆਂ।
ਸੇਮੀਆਂ।
ਸੇਵੀਆਂ, ਸੇਵੀਆਂ।
ਸੇਵੀਆਂ, ਸੇਵੀਆਂ। ਆ ਜਾਓ, ਖਾ ਲਓ ਤੁਸੀਂ ਵੀ।
Ready, steady, go!
ਲਓ ਨਾ, ਖਾ ਲੈ ਸੁਣ।
ਮੇਰੀ ਸਾਡੀ ਦੂਸਰੀ ਸੀਬੀਆਂ।
ਇੱਕ ਅੱਧੀ ਅੱਧੀ ਇੱਕ ਇਸੇ ਨਾਲ ਹੀ ਖਾ ਲਈ।
ਇਹ ਫਕਲ।
ਓਏ ਦਾਖਾਂ, ਦਾਖਾਂ ਐਡੀਆਂ ਵੱਡੀਆਂ ਹੋਈਆਂ
ਖਾਓ ਜੀ ਸੇਵੀਆਂ, ਇਹਨਾਂ ਦਿਖਾਓ। ਇਹਦੇ ਵਿੱਚ ਪਾਏ ਨੇ ਬਦਾਮ, ਕਾਜੂ ਤੇ ਦਾਖਾਂ।
ਦਾਖਾਂ।
ਦਾਖ ਨਹੀਂ ਆਈ, ਇੱਕ ਵੀ ਨਹੀਂ ਆਈ ਹੈਗੀ।
ਆ ਮੈਂ ਦਿਖਾ ਦਿੰਦਾ, ਮੈਂ ਦਿਖਾ।
ਹਾਂ, ਦਾਖਾਂ। ਸ਼ੇਰੋਂ ਵਾਲਿਆਂ ਦੀਆਂ ਸੇਵੀਆਂ, ਸ਼ੇਰੋਂ ਵਾਲਿਆਂ ਦੀਆਂ ਸੇਵੀਆਂ ਜੀ ਇਹ।
ਸ਼ੇਰੋਂ ਵਾਲੇ
ਓ ਮੇਰੇ
ਜ਼ਰੂਰ ਖਾ ਕੇ ਜਾਇਓ ਜੀ ਜਦ ਸੁਨਾਮ ਆਓ।
ਜਦੋਂ ਸੁਨਾਮ ਆਏਗਾ ਤਾਂ ਜ਼ਰੂਰ ਖਾ ਕੇ ਜਾਇਓ। ਗਾਂ ਢਾਬਾ ਖੋਲਿਆ।
ਨਹੀਂ ਬਾਜੀ।
ਲੋ ਜੀ, ਸੇਵੀਆਂ ਆ ਚੁੱਕੀਆਂ ਸੀ ਤੇ ਉਦੋਂ ਬਾਅਦ ਅਸੀਂ ਖਾ ਰਹੇ ਸੀ ਤੇ ਏਕਨ ਵੀ ਬਹੁਤ ਖੁਸ਼ ਹੋ ਰਿਹਾ ਸੀ। ਚਲੋ ਵਧੀਆ ਗੱਲ ਹੈ ਵੀ ਬੱਚੇ ਆਪਣਾ ਫੁੱਲ ਇੰਜੋਏ ਕਰਦੇ ਨੇ ਤੇ ਹੱਸਦੇ ਖੇਡਦੇ ਨੇ। ਬਸ ਫਿਰ ਅਸੀਂ ਇਹ ਖਾ ਕੇ ਅਸੀਂ ਚੱਲ ਪਾਂਗੇ ਜੀ।
ਚਲੋ ਓਕੇ, ਬਾਏ ਬਾਏ ਹਨੂ, ਹੈਪੀ birthday.
Happy birthday.
ਲਓ ਜੀ, ਅਸੀਂ ਚੱਲ ਪਏ ਸੁਨਾਮ ਤੋਂ ਤੇ ਹੁਣ ਸਿੱਧਾ ਪਟਿਆਲੇ। ਐਕਚੁਅਲੀ ਅਸੀਂ ਆਏ ਹੀ ਇਹਦੇ ਰਿਹਾਨ ਦੇ birthday ਕਰਕੇ ਸੀ ਤੇ ਸੰਡੇ ਆ, ਕੱਲ ਆਫਿਸ ਵੀ ਕੰਮ ਬਹੁਤ ਜ਼ਿਆਦਾ। ਤੇ ਹੁਣ ਮਿਲਦੇ ਆ ਜੀ ਤੁਹਾਨੂੰ ਪਟਿਆਲੇ ਜਾ ਕੇ।
ਹਾਂਜੀ, ਅਸੀਂ ਚੱਲ ਪਏ ਸੀ ਜੀ ਸੁਨਾਮ ਤੋਂ ਟਾਈਮ ਨਾਲ ਹੀ। ਸੁਨਾਮ ਮਿਸਤਰੀ ਲੱਗੇ ਹੋਏ ਸੀ ਤੇ ਉਹ ਆਪਣਾ ਕੰਮ ਕਰ ਰਹੇ ਸੀ, ਤਾਂ ਕਰਕੇ ਚਾਰੇ ਪਾਸੇ ਗਾਹ ਪਿਆ ਹੋਇਆ ਸੀ ਤੇ ਗਾਹ ਹੋਣ ਕਰਕੇ ਫਿਰ ਜ਼ਿਆਦਾ ਟਾਈਮ ਅਸੀਂ ਨਹੀਂ ਰੁਕੇ। ਤੇ ਅਸੀਂ ਨੇ ਫਿਰ ਨੈਕਸਟ ਡੇ ਮੰਡੇ ਸੀ, ਬੱਚਿਆਂ ਨੇ ਵੀ ਸਕੂਲ ਜਾਣਾ ਸੀ ਤੇ ਪ੍ਰੀਤ ਨੇ ਵੀ ਡਿਊਟੀ ਜਾਣਾ ਸੀ, ਤਾਂ ਕਰਕੇ ਫਿਰ ਟਾਈਮ ਨਾਲ ਹੀ ਘਰ ਪਹੁੰਚਣਾ ਬੈਟਰ ਲੱਗਿਆ ਸਾਨੂੰ।
ਵੈਸੇ ਹਜੇ ਧੁੱਪ ਵੀ ਕਾਫੀ ਜ਼ਿਆਦਾ ਹੈਗੀ ਸੀ। ਤਕਰੀਬਨ ਅਸੀਂ ਪੰਜ ਕੁ ਵਜੇ ਤੱਕ ਨਿਕਲੇ ਆਏ ਸੀ ਉੱਥੋਂ, ਅਤੇ ਇਹ ਫਸਟ ਟਾਈਮ ਹੋਇਆ ਇੱਦਾਂ ਵੀ ਧੁੱਪ ਹੈਗੀ ਹੈ ਅਤੇ ਅਸੀਂ ਸੁਨਾਮ ਤੋਂ ਚੱਲ ਪਏ ਜਲਦੀ।
ਜਿੰਦਾ ਜਿੰਦਾ
ਅਸੀਂ ਆ ਗਏ ਜੀ ਆਪਣੇ ਘਰ, ਆਪਣੇ ਬਾੜੇ 'ਚ ਆ ਗਏ।
ਮੱਝਾਂ ਬਾੜੇ ਪਾਈ।
ਹੁਣ ਜਿਹੜਾ ਅਸੀਂ ਇੰਨਾ ਗਾਹ ਪਾ ਕੇ ਗਏ ਸੀ, ਹੁਣ ਉਹ ਸਾਰਾ ਚੱਕਾਂਗੇ।
Home sweet home.
ਸਹੀ ਗੱਲ ਹੈ ਹਨਾ, ਆਪਣੇ ਘਰ ਤੋਂ ਬਿਨਾਂ ਕਿਤੇ ਵੀ ਦਿਲ ਨਹੀਂ ਲੱਗਦਾ ਹੈਗਾ।
ਹਾਂ, ਹੋਮ ਸ਼ਾਂਤੀ ਹੋਮ।
ਹੂੰ ਚਲੋ ਜੀ,
ਹੁਣ ਜਾਂਦੀ।
ਚਲੋ, ਅੱਜ ਦਾ vlog ਇੱਥੇ ਹੀ ਖਤਮ ਤੇ ਮਿਲਦੇ ਹਾਂ ਤੁਹਾਨੂੰ ਅਗਲੇ ਕਿਸੇ ਵੀਡੀਓ 'ਚ, ਅਗਲੇ ਕਿਸੇ vlog ਦੇ ਵਿੱਚ, ਜਾਂ ਤੁਹਾਨੂੰ ਦਿਖਾਵਾਂਗੇ ਕੋਈ ਹੋਮ ਹਾਊਸ ਚੋਰਸ ਵਗੈਰਾ, ਜੋ ਵੀ ਹੋਇਆ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤਦ ਤੱਕ ਸਤਿ ਸ਼੍ਰੀ ਅਕਾਲ ਜੀ, bye bye
bye bye.
Bye bye.
ਜ਼ੈਨੂ, bye bye ਕਰ ਦੋ।
bye bye bye.